ਆਪਣਾ ਸਰ ਪਿੰਡ ਤਿੱਬੜਾ ਜੀ ਆਪਣਾ ਕ੍ਰਿਸ਼ਨਾ ਨਾਲ ਉਹਨਾਂ ਗੜੇ ਖਾਦ ਦਿੱਤੇ ਹੋਏ ਹੀ ਮਤਲਬ ਚੱਕਵਾਨ ਦੇ ਸਮੇਂ ਤੋਂ ਸਾਨੂੰ ਦਾਨ ਹੋਏ ਹੀ ਕੁਝ ਪਾਰਟੀ ਨਾ ਉੱਥੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ ਤੋਂ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ ਡਾਇਰੈਕਟਰ ਸਾਹਿਬ ਪੰਜਾਬ ਪਿੰਡ ਵਿਕਾਸ ਦੇ ਉਹਨਾਂ ਦੇ ਆਰਡਰ ਨੇ ਵੀਡੀਓ ਸਾਹਿਬ ਦੇ ਆਰਡਰ ਨੇ ਜ਼ਿਲ੍ਹਾ ਮੈਜਿਸਟ੍ਰੇਟ ਐਸਐਸਪੀ ਲੋ ਪੁਲਿਸ ਪ੍ਰੋਟੈਕਸ਼ਨ ਨੂੰ ਮਿਲੀ ਹੋਈ ਆ ਸੋ ਮੌਕੇ ਤੇ ਜਦੋਂ ਵੀ ਆਈ ਵੀਡੀਓ ਸਾਹਿਬ ਆ ਜਾਂਦੇ ਨੇ ਕਬਜਾ ਛਡਾਉਣ ਸਾਨੂੰ ਉਦੋਂ ਹੀ ਉਦੋਂ ਪੁਲਿਸ ਮਹਿਆ ਕਰਵਾਈ ਨਹੀਂ ਜਾਂਦੀ ਤੇ ਤਿੰਨ ਵਾਰੀ ਹੋ ਗਿਆ ਸਰ ਤੀਜੀ ਤੀਜੀ ਤੀਜਾ ਚਾਂਸ ਹੋ ਗਿਆ ਹੈ ਸਰ ਨਾ ਸਾਡੀ ਪੁਲਿਸ ਸੁਣਵਾਈ ਕਰਦੀ ਹੈ ਲੱਗਦਾ ਵੀ ਐਸਐਚਓ ਜਿਹੜਾ ਵਾ ਉਹ ਉਦੋਂ ਹੀ ਮਤ ਕਰ ਰਿਹਾ ਹਾਂਜੀ ਹਾਂਜੀ ਬਿਲਕੁਲ ਸਰ ਕਿਉਂਕਿ ਜਦੋਂ ਵੀ ਵੀਡੀਓ ਸਾਹਿਬ ਆ ਜਾਂਦੇ ਆ ਨਾ ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ ਆਰਡਰ ਕਿੰਨੀ ਤਰੀਕ ਦਿਓਦੇ ਆ ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੇ ਸਰ ਪਿਛਲੇ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕਵੈਸਟ ਆ ਪਾਤੀਆਂ ਆਂ ਤੇ ਸਰ ਇਹ ਪੁਲਿਸ ਪੁੱਛ ਜਾਂ ਇਹਨਾਂ ਦੀ ਮਿਲੀ ਭੁਗਤਵਾ ਪਤਾ ਨਹੀਂ ਹੁਣ ਕੀ ਚੱਕਰ ਆ। ਬੀਡੀਐਮ ਸਰ ਜੀ ਹਾਂਜੀ ਹਾਂਜੀ ਡੀਸੀ ਸਾਹਿਬ ਦੇ ਜ਼ਿਲ੍ਹਾ ਮੈਜੀਸਟ੍ਰੇਟ ਦੇ ਆਰਡਰ ਲਿਖਤੀ ਰੂਪ ਚ ਸਾਡੇ ਕੋਲ ਆ ਗਏ ਜੀ। ਹੁਣ ਜਦੋਂ ਤੁਸੀਂ ਆਏ ਹੋ ਐਸ.ਟੀ.ਓ ਸਾਹਿਬ ਤੁਹਾਨੂੰ ਨਾਲ ਬੈਠੇ ਵੀ ਸੀ ਗੱਲਬਾਤ ਨਹੀਂ ਕਰਦੇ ਸੀ ਕੀ ਕਹਿੰਦੇ ਸੀ? ਤੇ ਸਰ ਇਹੋ ਗੱਲ ਹੋਈ ਕਿ ਕਹਿੰਦੇ ਮੈਂ ਆ ਗਿਆ ਭੇਜ ਦਿਨਾ ਵਾ। ਬਾਅਦ ਚ ਕੋਈ ਗੱਲਬਾਤ ਨਹੀਂ ਹੋਈ ਬਾਅਦ ਚ। ਹੁਣ ਚਲ ਗਏ ਨੇ ਹੁਣ ਇੱਥੇ ਮੌਜੂਦ ਹੈ ਨਹੀਂ। ਹੁਣ ਤੁਹਾਨੂੰ ਯਾਰਾਈਨਾਮਾ ਕਰ ਲੋ। ਹੁਣਾਂ ਦੇ ਵੀ ਰਾਜੀਨਾਮਾ ਕਰ ਲੋ ਤੁਹਾਡੇ ਬੈਗ ਮਗਾ ਦਿੰਨਾ ਇੱਤਾ। ਪਰ ਤਿੰਨ ਵਾਰੀ ਹੋ ਗਿਆ ਪੁੱਛਣ ਤੇ ਤਿੰਨ ਤਿੰਨ ਵਾਰੀ ਹੋ ਗਿਆ। ਤੁਸੀਂ ਕੀ ਮੰਗ ਸਰ ਇਹ ਪਿੰਡ ਤੇ ਬੜਾ ਜੀ ਬਲਾਕ ਅਰਦਾਸਪੁਰ ਚ ਪੈਂਦਾ ਜੀ ਇੱਥੇ ਕੋ ਗੜੇ ਗੜਾ ਖਾਦੀ ਜਿਵੇਂ ਤੇ ਕੋ ਨਿਆਂ ਕਰਦਾ ਹੁੰਦਾ ਸੀਗਾ ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀਗੀ ਤੇ ਤੇ ਗਰੀਬਾਂ ਨੂੰ ਜਿਹੜਾ ਗੜਾ ਖਾਣ ਲਈ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਹਾਂ ਵਿਅਕਤੀਆਂ ਵੱਲੋਂ ਤੇ ਉਹਦੇ ਸਬੰਧ ਸਾਡੇ ਮੌਕਾ ਵੇਖਿਆ ਗਿਆ ਮੌਕੇ ਤੇ ਮੈਂ ਪੰਚਾਇਤ ਸੱਤਰ ਵੀਡੀਓ ਸਾਹਿਬ ਆਏ ਜੀ ਮੌਕਾ ਵੇਖਣ ਉਪਰੰਤ ਜਿਹੜੀ ਉਥੇ ਝਗੜਾ ਹੁੰਦਾ ੜਾ ਠੀਕਾ ਉਰੇ ਸਬੰਧ ਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ 13 12 2024 ਨੂੰ ਕੀਤੀ ਸੀ ਇਹਨੂੰ ਪੁਲਿਸ ਮਦਦ ਦੇ ਦਿੱਤੀ ਜਾਏ ਤਾਂ ਜੋ ਨਿਯਾਇਕਮਜਾ ਛਡਾਇਆ ਜਾਏ 13 ਬਾਅਦ ਤੋਂ ਬਾਅਦ ਜੀ ਸਾਨੂੰ ਪੁਲਿਸ ਪੁਲਿਸ ਮਦਦ 7 12 2025 ਨੂੰ ਮਿਲ ਗਈ ਜੀ ਉਰੇ ਬਾਅਦ ਸਾਡੇ ਵੱਲੋਂ ਇੱਕ ਹਿੱਦਬਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ ਉਸ ਦਿਨ ਵੀ ਕੋਈ ਪੁਲਿਸ ਦੇ ਰਜਾਈਵੇਂ ਹੋਣ ਕਰਕੇ ਨਹੀਂ ਆਇਆ ਜੀ ਠੀਕ ਹੈ ਉਰੇ ਬਾਅਦ ਫਿਰ ਫਿਰ ਹੋਰ ਟਾਈਮ ਰੱਖਿਆ ਗਿਆ ਉਦੇ ਬਾਦ ਨਹੀਂ ਆਏ ਹੁਣ ਅੱਜ ਫੇ ਆਪਾਂ ਕਬਜ਼ਾ ਲੈਣ ਆਏ ਆ ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ ਬੜੇ ਤਿੰਨ ਵਾਰੀ ਆਏ ਹੋ ਤਿੰਨ ਵਾਰੀ ਤੁਹਾਨੂੰ ਪੁਲਿਸ ਸੁਰੱਖਿਆ ਨਹੀਂ ਮਿਲੀ ਹਾਂਜੀ ਪਹਿਲਾਂ ਕਹਿੰਦੇ ਸੀ ਥੋੜਾ ਕੰਮ ਆ ਜੀ ਲਾਸਟ ਟਾਈਮ ਕਿ ਕਿਹੜੀ ਤਰੀਕ ਨੂੰ ਆਏ ਸੀ ਲਾਸਟ ਟਾਈਮ ਮੈਨੂੰ ਇਜਾਜ਼ਤ ਨਹੀਂ ਗਿਆ ਇਹਨਾਂ ਮੁੰਡੇ ਨੂੰ ਪਤਾ ਜੇ ਦੋ ਵਾਰੀ ਆ ਚੁੱਕੇ ਪਹਿਲਾਂ ਆ ਦੋ ਵਾਰੀ ਪਹਿਲਾਂ ਆਏ ਹਾਂਜੀ ਲਗਭਗ ਆ ਚੁੱਕੇ ਆ ਅੱਜ ਆਏ ਆ ਜੀ ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ ਜਦੋਂ ਤੁਸੀਂ ਜਦੋਂ ਅਸੀਂ ਆਏ ਅਸੀਂ ਐਸਐਚਓ ਸਾਹਿਬ ਅੱਤੇ ਸੀ ਗੱਡੀ ਲੈ ਕੇ ਗਏ ਕੀ ਕਹਿ ਕੇ ਆ ਫਿਰ ਹਾਂਜੀ ਉਹ ਕਹਿੰਦੇ ਮਿਲ ਜੂਗੀ ਜੀ ਕਹਿ ਰਹੇ ਮਿਲ ਜੂਗੀ ਬਾਅਦ ਬਾਅਦ ਚ ਕਹਿੰਦੇ ਸ਼ਾਇਦ ਕੋਈ ਘਾਟਾ ਮੁਲਾਜ਼ਮ ਜੇ ਸਾਡੇ ਕੋਲ ਪਰ ਪੁਲਿਸ ਪ੍ਰੋਟੈਕਸ਼ਨ ਨਾ ਮਿਲਣ ਕਾ ਦੇਰੀ ਹੋ ਰਹੀ ਆ ਹਾਂਜੀ ਕੋਈ ਉੱਥੇ ਝਗੜਾ ਹੁੰਦਾ ਡਰ ਆ ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ